ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਮੋਨਿਕਾ ਧਵਨ ਆ ਗਏ ਨੇ ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ। ਉਸ ਚੈਨਲ ਦਾ ਨਾਮ Monika Dhawan Official ਔਰ YouTube ਦਾ ਸੇਮ ਪੇਜ ਰਹੇਗਾ Monika Dhawan Official। ਹਾਂਜੀ, ਤੁਸੀਂ ਪਰਿਵਾਰ ਸਮੇਤ ਸਭ ਕਿਵੇਂ ਹੋ? ਠੀਕ ਠਾਕ ਹੋ? ਤੰਦਰੁਸਤ ਹੋ? ਮੈਂ ਪਰਮਾਤਮਾ ਅੱਗੇ ਇਸ ਚੀਜ਼ ਦੀ ਹਮੇਸ਼ਾ ਵਿਸ਼ਿੰਗਸ ਕਰਦੀ ਰਹਿੰਦੀ ਹਾਂ ਕਿ ਮੇਰਾ ਫੇਸਬੁੱਕ ਪਰਿਵਾਰ, ਮੇਰਾ YouTube family ਹਮੇਸ਼ਾ ਵਧੀਆ ਵਧੀਆ, ਤੰਦਰੁਸਤ ਤੇ ਆਪਣੇ ਘਰ ਠੀਕ ਠਾਕ ਰਵੇ। ਹਾਂਜੀ, ਕੱਲ੍ਹ ਦਾ ਇੱਕ ਵੀਡੀਓਜ਼ ਮੈਂ ਛੋਟਾ ਜਿਹਾ ਬਣਾ ਕੇ ਪਾਇਆ ਸੀ ਕਿ ਤੁਸੀਂ ਮੈਨੂੰ ਦੱਸਣਾ ਕਿ ਮੇਰਾ ਐਟੀਟਿਊਡ ਹੈ ਕਿ ਨਹੀਂ ਹੈ, ਤੇ ਕਈਆਂ ਨੇ ਕਿਹਾ ਹੈ ਤੇ ਕਈਆਂ ਨੇ ਕਿਹਾ ਨਹੀਂ ਹੈ। ਜਿਨ੍ਹਾਂ ਨੇ ਕਿਹਾ ਨਹੀਂ ਹੈ, ਉਹਨਾਂ ਲਈ thank you, ਤੇ ਜਿਨ੍ਹਾਂ ਨੇ ਕਿਹਾ ਹੈ ਤੇ ਉਹਨਾਂ ਨੂੰ ਮੈਂ ਨਹੀਂ ਸਮਝਾ ਸਕਦੀ, ਕਿਉਂਕਿ ਉਹ ਸ਼ਾਇਦ ਉਹਨਾਂ ਵਿੱਚੋਂ ਕੁਛ ਕੁਛ ਲੋਕ ਉਹੋ ਜਿਹੇ ਵੀ ਆ ਜਿਨ੍ਹਾਂ ਨੇ ਅਜੇ ਤੱਕ ਮੋਨਿਕਾ ਦੇ ਚੈਨਲ ਨੂੰ ਕਦੀ ਚੈੱਕ ਨਹੀਂ ਕੀਤਾ, ਮੋਨਿਕਾ ਦੇ ਚੈਨਲ ਨੂੰ ਕਦੀ ਜ਼ਰੂਰੀ ਨਹੀਂ ਸਮਝਿਆ, ਮੋਨਿਕਾ ਦੀਆਂ ਗੱਲਾਂ ਬਾਤਾਂ ਨੂੰ ਜ਼ਰੂਰੀ ਨਹੀਂ ਸਮਝਿਆ, ਤੇ ਉਹਨਾਂ ਲਈ ਮੇਰੇ ਕੋਲ ਸਵਾਲਾਂ ਦੇ ਜਵਾਬ ਖਤਮ। ਸੋ ਇਸ ਲਈ ਮੈਨੂੰ ਜਿਸ ਤਰ੍ਹਾਂ ਲੋਕ ਕਹਿ ਰਹੇ ਨੇ, ਜਿਸ ਤਰ੍ਹਾਂ ਦੀ ਗੱਲ ਨੂੰ ਕਲੀਅਰ ਕਰ ਰਹੇ ਨੇ, ਉਹਨਾਂ ਦੇ ਤਰੀਕੇ ਨਾਲ ਠੀਕ ਹੈ, ਬਟ ਜਿਸ ਤਰ੍ਹਾਂ ਦੀ ਮੈਂ ਹਾਂ, ਮੈਨੂੰ ਪਤਾ ਮੈਂ ਠੀਕ ਠਾਕ ਹਾਂ। ਤੇ ਕਿਸ ਤਰ੍ਹਾਂ ਦਾ ਵੀ ਕੋਈ ਮੈਨੂੰ ਮੈਸੇਂਜਰ ਰਾਹੀਂ ਮੈਸੇਜ ਆਵੇ ਜਾਂ ਕਿਸੇ ਤਰ੍ਹਾਂ ਦੀ ਨੌਨਸੈਂਸ ਗੱਲਬਾਤ ਕਿਸੇ ਤਰ੍ਹਾਂ ਦੀ ਵੀ ਆਉਂਦੀ ਹੈ, ਤੇ ਮੈਨੂੰ ਲੱਗਦਾ ਕਿ ਮੈਂ ਮਤਲਬ ਉਹਨਾਂ ਨੂੰ ਰਿਪਲਾਈ ਔਰ ਜਵਾਬ ਦੇਣ ਦਾ ਸਵਾਲ ਰੱਖਦੀ ਹਾਂ। ਸੋ ਬਾਕੀ ਅੱਜ ਹਲਕਾ ਜਿਹਾ ਫਿਰ ਤੋਂ ਥੋੜ੍ਹਾ ਜਿਹਾ ਚਮਾਸਾ ਵਗੈਰਾ ਜਿਹਾ ਲੱਗਾ ਹੋਇਆ ਹਲਕਾ। ਸਵੇਰੇ ਬਾਰਿਸ਼ ਦੇ ਦੋ ਬੂੰਦਾਂ ਗਿਰੀਆਂ ਨੇ ਤੇ ਫਿਰ ਮੌਸਮ ਹੋ ਗਿਆ ਬਹੁਤ ਜ਼ਿਆਦਾ ਬਕਵਾਸ। ਤੇ ਸੋਚਿਆ ਸੀ ਆਫਟਰਨੂਨ ਦਾ ਟਾਈਮ ਚੱਲ ਰਿਹਾ ਕਿ ਚਲੋ ਜੀ ਥੋੜ੍ਹਾ ਜਿਹਾ ਮੈਂ ਮਤਲਬ ਤੁਹਾਡੇ ਨਾਲ ਗੱਲਬਾਤ ਕਰ ਲਵਾਂ ਤੇ ਗੱਲਬਾਤ ਕਰਨ ਦੇ ਵਿੱਚ ਥੋੜ੍ਹੀ ਬਹੁਤੀ ਆਪਣੀ ਜਿਹੜੀ ਹੈ ਕਿ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਾਂ। ਬਾਕੀ ਦਿਨਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤੇ ਦੇਖੋ ਜੀ, ਇਸ ਮਹੀਨੇ ਦਾ ਪਤਾ ਹੀ ਨਹੀਂ ਲੱਗਾ ਇਹ ਮਹੀਨਾ ਕਦੋਂ ਬੀਤ ਗਿਆ। ਜੁਲਾਈ, ਅਗਸਤ, ਇਹ 2 ਮਹੀਨੇ ਕਿੱਦਾਂ ਜਲਦੀ ਜਲਦੀ ਫਾਸਟ ਦੀ ਤਰ੍ਹਾਂ ਬੀਤੇ, ਪਤਾ ਹੀ ਨਹੀਂ ਲੱਗਾ। ਤੇ ਇਸ ਤਰ੍ਹਾਂ ਲੱਗਦਾ ਹੈ ਕਿ ਸਾਲ ਦੇ ਵੀ ਸਿਰਫ ਕੁਛ ਹੀ ਦਿਨ ਰਹਿ ਗਏ ਨੇ। ਪਤਾ ਤੁਹਾਨੂੰ, ਸਿਰਫ ਕੁਛ ਹੀ ਦਿਨ ਤੇ ਕੁਛ ਹੀ ਮਹੀਨੇ, ਤੇ ਸਾਲ ਇੰਨੀ ਜਲਦੀ ਰਫਤਾਰ ਦੀ ਤਰ੍ਹਾਂ ਫਾਸਟ ਭੱਜਿਆ। ਤੇ ਮੈਂ ਕਹਿੰਦੀ ਮੇਰੇ ਵਰਗੀ ਸੋਚ ਰਹੀ ਹੈ ਕਿ ਮੋਨਿਕਾ, ਤੁਹਾਨੂੰ ਸਾਲ ਹੋ ਚੱਲਿਆ ਚੈਨਲ ਸਟਾਰਟ ਕੀਤੇ ਹੋਏ, ਸਾਲ ਇੰਨੀ ਜਲਦੀ ਆ ਗਿਆ ਕਿ ਪਤਾ ਹੀ ਨਹੀਂ ਲੱਗਾ ਕਿ ਕਦੋਂ ਸਮੇਂ ਦੇ ਨਾਲ ਸਭ ਕੁਝ ਨਿਕਲ ਗਿਆ। ਸੋ ਬਾਕੀ ਪਰਿਵਾਰ, ਫੇਸਬੁੱਕ ਫੈਮਿਲੀ ਜੀ, ਕੱਲ੍ਹ ਦਾ ਜਿਹੜਾ ਮੈਂ ਟੌਪਿਕ ਡਾਲਿਆ ਸੀ ਉਹਨੂੰ ਲੈ ਕੇ, ਬਾਰਿਸ਼ਾਂ ਨੂੰ ਲੈ ਕੇ, ਤੇ ਆਪਣੇ ਆਪਣੇ ਤੁਸੀਂ ਆਪਣੇ ਜਿਸ ਤਰ੍ਹਾਂ ਵੀ ਆ ਮੌਸਮ ਨੂੰ ਦੇਖਿਆ ਜਾਵੇ ਜਾਂ ਕਿਸੇ ਤਰ੍ਹਾਂ ਦਾ ਦੇਖਿਆ ਜਾਵੇ, ਫਿਲਹਾਲ ਦੀ ਘੜੀ ਹਜੇ ਪਹਾੜਾਂ ਵਾਲੇ ਪਾਸੇ ਜਾਣਾ, ਜੇ ਕੋਈ ਯਾਤਰਾ ਵੱਲ ਜਾਣਾ ਪਲਾਨ ਕਰ ਰਹੇ ਹੋ ਤੇ ਹਜੇ ਫਿਲਹਾਲ ਦੀ ਘੜੀ ਹਜੇ ਰੁਕ ਜਾਓ ਥੋੜ੍ਹੇ ਟਾਈਮ ਲਈ, ਕਿਉਂਕਿ ਜਿੰਨੇ ਤੱਕ ਪਿੱਛੋਂ ਸਾਰੀ ਸੈਟਿੰਗਸ ਨਹੀਂ ਸੈੱਟ ਹੋ ਰਹੀ ਤੇ ਕੋਈ ਵੀ ਰਿਸਕ ਨਾ ਲਵੋ ਪਹਾੜਾਂ 'ਚ ਜਾਣ ਦਾ ਜਾਂ ਕਿਤੇ ਘੁੰਮਣ ਫਿਰਨ ਦਾ, ਕਿਉਂਕਿ ਸਮੇਂ ਸਮੇਂ ਦੇ ਨਾਲ ਹਰ ਇੱਕ ਚੀਜ਼ ਬਦਲਦੀ ਹੈ, ਵਰਤਦੀ ਹੈ, ਹੰਢਦੀ ਹੈ, ਤੇ ਉਹਨੂੰ ਟਾਈਮ ਥੋੜ੍ਹਾ ਦੇਵੋ ਕਿ ਤਾਂ ਕਿ ਹਰ ਇੱਕ ਜਗ੍ਹਾ ਜਿੱਥੇ ਜਿੱਥੇ ਸੇਫ ਹੈ ਉਹ ਹੋਰ ਵੀ ਜ਼ਿਆਦਾ ਵਧੀਆ ਤੇ ਸੇਫ ਹੋ ਸਕੇ। ਸੋ ਬਾਕੀ ਮੰਡੇ ਦਾ ਦਿਨ ਜਲਦੀ ਹੀ ਆਉਣ ਵਾਲਾ ਹੈ। ਪਤਾ ਹੀ ਨਹੀਂ ਲੱਗਾ ਬੱਚਿਆਂ ਦੇ ਕਦੋਂ ਛੁੱਟੀਆਂ ਸਟਾਰਟਸ ਹੋਈਆਂ, 4-5 ਦਿਨ ਕਦੋਂ ਨਿਕਲ ਗਏ, ਪਤਾ ਹੀ ਨਹੀਂ ਲੱਗਾ। ਤੇ ਤੁਹਾਨੂੰ ਮੈਂ ਦੱਸ ਰਹੀ, ਜਿਵੇਂ ਸਾਲ ਦਾ ਨਹੀਂ ਪਤਾ ਲੱਗਦਾ, ਉਸ ਦਿਨਾਂ ਦਾ ਨਹੀਂ ਪਤਾ ਲੱਗਦਾ, ਦਿਨਾਂ ਦਾ ਨਹੀਂ ਪਤਾ ਲੱਗਦਾ, ਟਾਈਮ ਪੀਰੀਅਡ ਦਾ ਨਹੀਂ ਪਤਾ ਲੱਗਦਾ। ਗੱਡੀ ਦੀ ਤਰ੍ਹਾਂ, ਰਫਤਾਰ ਦੀ ਤਰ੍ਹਾਂ ਸਿਰਫ ਸਮਾਂ, ਜ਼ਿੰਦਗੀ ਜਾ ਰਹੀ ਹੈ ਤੇ ਬੀਤ ਰਹੀ ਹੈ ਤੇ ਵਕਤ ਦੇ ਨਾਲ ਘੁੰਮੀ ਹੀ ਜਾ ਰਹੀ ਹੈ। ਤੇ ਬਾਕੀ ਗੱਲਾਂ ਬਾਤਾਂ ਬਹੁਤ ਨੇ ਕਰਨ ਲਈ, ਬਟ ਮੈਂ ਨਹੀਂ ਚਾਹੁੰਦੀ ਮੇਰਾ ਪਰਿਵਾਰ ਫੇਸਬੁੱਕ ਮੇਰੀਆਂ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਬੋਰਿੰਗ ਹੋ ਜਾਏ। ਸੋ ਇਸ ਲਈ ਮੈਂ ਆਪਣੀ ਵੀਡੀਓਜ਼ ਨੂੰ ਇੱਥੇ ਹੀ ਸਮਾਪਤ ਕਰਦੀ ਹਾਂ। ਯਸ, ਥੋੜ੍ਹੇ ਟਾਈਮ ਲਈ ਤੁਹਾਡੇ ਨਾਲ ਗੱਲਬਾਤ ਕਰਨੀ ਸੀ ਇਸ ਵਿਸ਼ੇ ਤੇ ਵੀਡੀਓਜ਼ ਨੂੰ ਲੈ ਕੇ। ਤੇ ਆਪਣੇ ਆਪਣੇ ਘਰ ਰਾਜੀ ਖੁਸ਼ੀ ਰਹੋ। Thank you so much. ਧੰਨਵਾਦ ਜੀ।